ਮੋਦੀ ਸਰਕਾਰ ਮੁਰਦਾਬਾਦ। ਕੀ ਕਹਿਣਾ? ਐਮਐਸਪੀ ਦੇ ਖਰੀਦ ਦਾ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਜ਼ਦੂਰਾਂ ਦਾ ਕਰਜ਼ਾ।
ਦੇਖੋ, ਅੱਜ ਉਨੱਤੀ ਜਨਵਰੀ ਨੂੰ ਜਿਹੜਾ ਦੋ ਹਜ਼ਾਰ ਇੱਕੀ ਨੂੰ ਸਾਡੀ ਉੱਥੇ ਸਟੇਜ ਚੱਲਦੀ ਸੀ ਦਿੱਲੀ ਵਿੱਚ ਪਹਿਲੇ ਅੰਦੋਲਨ 'ਚ, ਪ੍ਰਦੀਪ ਖੱਤਰੀ ਤੇ ਅਮਨ ਡਬਾਸ ਜਿਹੜੇ ਭਾਜਪਾ ਦੇ ਵੱਡੇ ਲੀਡਰ ਸੀ, ਉਹਨਾਂ ਨੇ ਹਮਲਾ ਕੀਤਾ ਸੀ ਸਾਡੀ ਸਟੇਜ ਤੇ, ਔਰ ਉਹਨਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ, ਸਾਡੇ ਖਿਲਾਫ ਨਜਾਇਜ਼ ਪਰਚੇ ਜਿਹੜੇ ਆ ਉਹ ਤਿੰਨ ਸੌ ਸੱਤ ਦੇ ਕਰ ਦਿੱਤੇ ਗਏ ਸੀਗੇ। ਸੋ ਇਹਦੇ ਵਿਰੋਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਗੋਲਡਨ ਗੇਟ ਤੇ ਅਸੀਂ ਅਰਥੀ ਸਾੜ ਰਹੇ ਮੋਦੀ ਸਰਕਾਰ ਦੀ। ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਦੇਸ਼ ਦੀਆਂ ਛਿਹੱਤਰ ਜਥੇਬੰਦੀਆਂ ਤੇ ਨਾਲ ਦੀ ਨਾਲ ਐਸਕੇਐਮ ਗੈਰ ਰਾਜਨੀਤਿਕ ਨੇ ਕੀਤਾ ਹੋਇਆ। ਉਹਦੇ ਤਹਿਤ ਪੂਰੇ ਪੰਜਾਬ 'ਚ ਦੇਸ਼ ਤਿਆਰੀਆਂ ਚੱਲ ਰਹੀਆਂ, ਔਰ ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਮੰਗ ਪੱਤਰ ਵੀ ਤੁਹਾਨੂੰ ਤੁਹਾਡੇ ਏਜੰਸੀਆਂ ਦੀ, ਜੇ ਕੋਈ ਬਹਿ ਕੇ ਗੱਲ ਕਰਨੀ ਆ ਕਰ ਲਿਓ, ਮੁੜ ਕੇ ਜੋ ਕੁਝ ਵੀ ਘਟਨਾ ਘਟਣੀਆਂ ਉਹਦੇ ਲਈ ਮੋਦੀ ਸਰਕਾਰ ਜ਼ਿੰਮੇਵਾਰ। ਉਹਦੇ ਵਿੱਚ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਅਖੌਤੀ ਬੁੱਧੀਜੀਵੀ ਕਹਿ ਰਹੇ ਵੀ ਹਮਲਾ ਓਡਾ ਵੱਡਾ ਨਹੀਂ ਐ ਕਿ ਨਾ ਮੁਕਤ ਵਪਾਰ ਸਮਝੌਤਾ ਪੜ੍ਹ ਲਓ। ਮੁਕਤੀ ਕਿਹੜੀ ਗੱਲ ਤੋਂ? ਮੁਕਤੀ ਇਸ ਗੱਲ ਤੋਂ ਵੀ ਵਿਦੇਸ਼ਾਂ ਤੋਂ ਜਿਹੜੀਆਂ ਖੇਤੀ ਜਿੰਸਾਂ ਆ ਰਹੀਆਂ ਨੇ ਉਹਨਾਂ ਤੇ ਟੈਕਸ ਖਤਮ ਕੀਤਾ ਜਾਊਗਾ, ਔਰ ਇਹ ਤੋਂ ਗਾਹਾਂ ਚਾਹੇ ਫਲ ਨੇ, ਸਬਜ਼ੀਆਂ ਨੇ, ਡੇਅਰੀ ਆ, ਪੋਲਟਰੀ ਆ, ਸਾਰਾ ਕੁਝ ਸਾਡੀ ਮੰਡੀ ਸੁੱਟਿਆ ਜਾਊ। ਹਮਲਾ ਓਡਾ ਵੱਡਾ ਹੀ ਆ ਖੇਤੀ ਮੰਡੀ ਦੇ ਉੱਤੇ। ਔਰ ਜਿਹੜੇ ਸਤੱਤਰ ਸੈਲੋ ਪੰਜਾਬ 'ਚ ਖੁੱਲ੍ਹੇ ਆ, ਉਹ ਕੀ ਕਰਨ ਨੂੰ ਖੁੱਲ੍ਹੇ ਹੈਗੇ ਜੇ ਸਾਡੀਆਂ ਮੰਡੀਆਂ ਨਹੀਂ ਖਾਣੀਆਂ ਹੈਗੀਆਂ? ਇਹਦੇ ਨਾਲ ਜਿਹੜਾ ਮਾਡਲ ਐਕਟ ਲੈਂਡ ਐਕੁਜੀਸ਼ਨ ਦਾ ਬਣਾਇਆ ਹੈਗਾ ਪੰਦਰਾਂ 'ਚ ਮੋਦੀ ਜੀ ਹੋਣਾ, ਜਿਹਨੇ ਉਹ 'ਚ ਮੱਧ ਪਾਤੀ ਵੀ ਸੂਬੇ ਆਪਦੀ ਮਰਜ਼ੀ ਨਾਲ ਕਾਨੂੰਨ ਬਣਾ ਲੈਣ। ਸੂਬਿਆਂ ਨੇ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ ਉਹ 'ਚ ਕਾਨੂੰਨ ਇਹ ਬਣਾਤਾ ਵੀ ਹੁਣ ਜ਼ਮੀਨਾਂ ਅਕਵਾਇਰ ਕਰਨ ਸਮੇਂ ਪਹਿਲੋਂ ਤਾਂ ਸੱਤਰ ਪਰਸੈਂਟ ਅੱਸੀ ਪਰਸੈਂਟ ਕਿਸਾਨ ਦੀ ਸਹਿਮਤੀ ਚਾਹੁੰਦੇ ਸੀ, ਹੁਣ ਕਹਿੰਦੇ ਤੁਹਾਡੀ ਸਹਿਮਤੀ ਨਹੀਂ ਲੈਣੀ, ਅਸੀਂ ਤੁਹਾਡੀ ਜ਼ਮੀਨ ਰਿਕੁਆਇਰ ਕਰ ਲਾਂਗੇ, ਤੁਸੀਂ ਉੱਠੋ ਤੇ ਬਾਹਰ ਚਲੋ। ਇਹ ਦੋ ਵੱਡੇ ਹਮਲੇ। ਤੇ ਇਹ ਤੋਂ ਗਾਹਾਂ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਔਰ ਲਖੀਮਪੁਰ ਖੀਰੀ 'ਚ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ ਦਿਨ ਦੀ ਵੀ ਥਾਰ ਗੱਡੀ ਚਾੜ ਕੇ ਮਾਰਿਆ। ਅਜੇ ਮਿਸ਼ਰਾ ਟੈਨੀ ਜਿਹੜਾ ਕਾਤਲੀ ਆ ਉਹ ਕੇਂਦਰ ਦੇ ਮੰਤਰੀ ਮੰਡਲ 'ਚ ਬੈਠਾ, ਉਹਨੂੰ ਬਾਹਰ ਕੱਢੋ, ਜੇਲ੍ਹ 'ਚ ਸੁੱਟੋ। ਸਾਰੇ ਕਿਸਾਨਾਂ ਦੇ ਪਾਏ ਕੇਸ ਵਾਪਸ ਲਓ, ਸਾਨੂੰ ਸਮਾਰਕ ਦੀ ਜਗ੍ਹਾ ਦਿਓ ਜਿਹੜੇ ਦਿੱਲੀ 'ਚ ਬੰਨੇ ਜੇ। ਇਹਦੇ ਨਾਲ ਤੁਸੀਂ ਕਹਿੰਦੇ ਹੋ ਬਿਜਲੀ ਸੰਸ਼ੋਧਨ ਬਿੱਲ ਨਹੀਂ ਲਿਆਉਣਾ, ਉਹ ਤੁਸੀਂ ਲਾਗੂ ਕਰ ਦਿੱਤਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਨਹੀਂ ਕੱਢਿਆ ਗਿਆ। ਸਾਡੀਆਂ ਫਸਲਾਂ ਵਾਸਤੇ ਸਰਕਾਰ ਬੀਮੇ ਦਾ ਪ੍ਰਬੰਧ ਕਰੇ, ਉਹ ਨਹੀਂ ਹੋਇਆ ਹੈਗਾ। ਔਰ ਇਹਦੇ ਨਾਲ ਨਾਲ ਡਬਲਯੂ ਟੀ ਓ ਤੋਂ ਬਾਹਰ ਆਓ, ਔਰ ਜੇ ਸੱਠ ਸਾਲ ਦਾ ਅਠਵੰਜਾ ਸਾਲ ਦਾ ਕਿਸਾਨ ਹੁੰਦਾ ਉਹਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਦਿੱਲੀ ਵਾਲਾ ਲਗਾਤਾਰ ਜਾਰੀ ਆ। ਅੱਜ ਵੀ ਵੱਡੀਆਂ ਕਨਵੈਨਸ਼ਨਾਂ ਮਹਿਤੇ ਲਾਗੇ ਅਸੀਂ ਕਰ ਰਹੇ ਹੈਗੇ ਆ, ਔਰ ਪੂਰੇ ਪੰਜਾਬ 'ਚ ਸਾਡੀ ਤਿਆਰੀ ਹੈਗੀ ਆ। ਧੰਨਵਾਦ।
ਹਾਂਜੀ, ਆਪਣਾ ਨਾਮ?
ਦੱਸ ਕੇ ਜਿਹੜਾ ਤੁਹਾਡੇ ਲਈ ਪੁਤਲਾ ਫੂਕਿਆ ਜਾ ਰਿਹਾ, ਕੀ ਕਹਿਣਾ?
ਮੈਂ ਜੀ ਜਰਮਨਜੀਤ ਸਿੰਘ ਮੰਡਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ। ਅੱਜ ਮੋਦੀ ਸਰਕਾਰ ਤੇ ਮੋਦੀ ਸਰਕਾਰ ਦੇ ਗੁੰਡੇ ਪ੍ਰਦੀਪ ਖੱਤਰੀ ਤੇ ਅਮਨ ਡਬਾਸ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਪੁਤਲਾ ਫੂਕਣ ਦਾ ਮੁੱਖ ਮਨੋਰਥ ਅੱਜ ਦੇ ਦਿਨ, ਅੱਜ ਤੋਂ ਤਿੰਨ ਸਾਲ ਪਹਿਲਾਂ ਇਹਨਾਂ ਬੰਦਿਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਸਟੇਜ ਤੇ ਹਮਲਾ ਕੀਤਾ ਸੀਗਾ ਤੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਢਾਇਆ ਸੀ। ਉਹ ਕਿਸਾਨ ਜਿਹੜੇ ਸ਼ਾਂਤਮਈ ਧਰਨਾ ਦੇ ਰਿਹਾ ਸੀਗੇ ਤੇ ਉਹਦੇ ਰੋਸ ਵਜੋਂ ਅੱਜ ਪੂਰੇ ਤਿੰਨ ਸਾਲ ਪੂਰੇ ਹੋਏ ਆ, ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਜਿਨ੍ਹਾਂ ਗੁੰਡਿਆਂ ਨੇ, ਚਾਹੇ ਪ੍ਰਦੀਪ ਖੱਤਰੀ ਆ ਚਾਹੇ ਅਮਨ ਡਬਾਸ ਆ, ਪੁਲਿਸ ਦੀ ਛਤਰਛਾਇਆ ਦੇ ਹੇਠ ਹਮਲਾ ਕੀਤਾ ਸੀਗਾ, ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਆ, ਤੇ ਸਾਡੀ ਮੰਗ ਆ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ, ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਅੱਜ ਵੀ ਅਸੀਂ ਇਹੀ ਮੰਗ ਕਰ ਰਹੇ ਹਾਂ। ਤੇ ਦਿੱਲੀ ਮੋਰਚੇ ਦੇ ਦੌਰਾਨ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਮਜ਼ਦੂਰਾਂ ਦੇ ਪਰਚੇ ਪਾਏ ਗਏ ਆ, ਉਹ ਜਿਹੜੇ ਆ ਰੱਦ ਕੀਤੇ ਜਾਣ, ਐਮਐਸਪੀ ਉੱਤੇ ਖਰੀਦ ਦਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਕਿਉਂਕਿ ਭਾਰਤ ਸਰਕਾਰ ਮੰਨੀ ਸੀਗੀ ਅੰਦੋਲਨ ਦੇ ਦੌਰਾਨ, ਜਦੋਂ ਉੱਥੇ ਅੰਦੋਲਨ ਚੁੱਕਿਆ, ਅਸੀਂ ਕਮੇਟੀ ਬਣਾਵਾਂਗੇ ਤੇ ਇਹ ਕਾਨੂੰਨ ਨੂੰ ਕਾਨੂੰਨੀ ਸ਼ਕਲ ਦੇ ਵਿੱਚ ਲੈ ਕੇ ਆਵਾਂਗੇ। ਇਹਦੇ ਨਾਲ ਲਖੀਮਪੁਰ ਖੀਰੀ ਦੀ ਘਟਨਾ ਵਾਪਰੀ ਆ, ਚਾਰ ਕਿਸਾਨ ਇੱਕ ਪੱਤਰਕਾਰ ਵੀਰ ਦੇ ਉੱਤੇ ਹਮਲਾ ਕੀਤਾ ਗਿਆ, ਥਾਰ ਗੱਡੀ ਚਾੜ੍ਹ ਕੇ ਮੌਤ ਦੇ ਘਾਟ ਉਤਾਰਿਆ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ। ਸਾਡੀ ਮੰਗ ਆ ਕਿ ਉਹਦਾ ਜੋ ਮੁੱਖ ਦੋਸ਼ੀ ਅਜੇ ਮਿਸ਼ਰਾ ਟਹਿਣੀ ਆ, ਮੰਤਰੀ ਮੰਡਲ ਦੇ ਵਿੱਚ ਬਣਿਆ ਬੈਠਾ ਵਾ, ਗ੍ਰਹਿ ਰਾਜ ਮੰਤਰੀ ਆ, ਇੱਕ ਸੌ ਵੀਹ ਬੀ ਦਾ ਪਰਚਾ ਦਰਜ ਦੇ ਉੱਤੇ, ਤੇ ਜੋਗੀ ਦੀ ਸਰਕਾਰ ਨੇ ਪਰਚਾ ਦਰਜ ਕੀਤਾ, ਭਾਜਪਾ ਦੀ ਹੀ ਸਰਕਾਰ ਆ, ਤੇ ਉਹਨੂੰ ਮੰਤਰੀ ਮੰਡਲ ਦੇ ਵਿੱਚ ਬਿਠਾਇਆ ਮੋਦੀ ਜੀ ਨੇ, ਉਹਨੂੰ ਮੰਤਰੀ ਮੰਡਲ ਬਰਖਾਸਤ ਕੀਤਾ ਜਾਵੇ ਤੇ ਉਹਦੀ ਜਗ੍ਹਾ ਜੇਲ੍ਹਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਇਹਦਾ ਮੁੰਡਾ ਅਸ਼ੀਸ਼ ਮਿਸ਼ਰਾ ਟਹਿਣੀ ਜਿਹੜਾ ਵਾ, ਉਹਦੀ ਜਿਹੜੀ ਪੈਰੋਲ ਦਿੱਤੀ ਗਈ ਆ ਉਹ ਰੱਦ ਕੀਤੀ ਜਾਵੇ ਤੇ ਉਹਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਸੋ ਤਮਾਮ ਮਸਲੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਲੈ ਕੇ ਅਸੀਂ ਆ ਪੁਤਲਾ ਫੂਕ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਦੁਬਾਰਾ ਕੂਚ ਕਰ ਰਹੇ ਹਾਂ, ਜਿਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਹਾਂ, ਇਹਨੂੰ ਲਾਗੂ ਕੀਤਾ ਜਾਵੇ, ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੇ ਤੇ ਤਮਾਮ ਮਸਲੇ ਜਿਹੜੇ ਆ ਉਹਦੇ ਵਿੱਚ ਇਨਕਲੂਡ ਨੇ, ਜਿਵੇਂ ਭਾਰਤ ਸਰਕਾਰ ਡਬਲਯੂ ਟੀ ਦੇ ਵਿੱਚੋਂ ਬਾਹਰ ਆਵੇ। ਸੋ ਇਹ ਵੀ ਮੰਗ ਆ ਸਾਡੀ, ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ। ਸੋ ਤਮਾਮ ਮਸਲੇ ਜਿਹਨਾਂ ਨੂੰ ਲੈ ਕੇ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ ਤੇ ਬਹੁਤ ਵੱਡੀ ਤਿਆਰੀ ਦੇ ਵਿੱਚ ਦੁਬਾਰਾ ਫਿਰ ਅਸੀਂ ਦਿੱਲੀ ਨੂੰ ਮੂਵ ਕਰ ਰਹੇ ਹਾਂ। ਧੰਨਵਾਦ ਜੀ। ਮੈਂ ਜੀ ਜਰਮਨ।